ਇਹ ਰਾਜ ਇੱਥੇ ਡੇਗਤਾ ਜੀ, ਕੁੱਟ ਮਾਰ ਕੇ ਜੀ ਉਹਨਾਂ ਨੇ, ਇਹਦੇ ਸਹੁਰਿਆਂ ਨੇ ਜੀ, ਸਹੁਰੇ ਪਰਿਵਾਰ ਨੇ ਵੀ ਮਾਰਿਆ ਜੀ ਇਹ।
ਮਾਨਸਾ ਤੋਂ ਇੱਕ ਦਿਲ ਦਹਿਲਾਉਣ ਵਾਲੀ ਖਬਰ ਸਾਮਣੇ ਅਾਈ ਹੈ, ਜਿੱਥੇ ਸਹੁਰਾ ਪਰਿਵਾਰ ਵੱਲੋਂ ਆਪਣੇ ਹੀ ਜਵਾਈ ਨੂੰ ਕੁੱਟ-ਕੁੱਟ ਕੇ ਜਾਨੋਂ ਮਾਰ ਦਿੱਤਾ। ਪਰਿਵਾਰ ਮੁਤਾਬਕ ਮ੍ਰਿਤਕ ਦਾ ਆਪਣੀ ਪਤਨੀ ਨਾਲ ਝਗੜਾ ਰਹਿੰਦਾ ਸੀ ਤੇ ਜਿਸ ਕਰਕੇ ਸਹੁਰਿਆਂ ਨੇ ਜਵਾਈ ਤੇ ਹਮਲਾ ਕੀਤਾ ਤੇ ਮੁੰਡੇ ਨੇ ਹਸਪਤਾਲ 'ਚ ਦਮ ਤੋੜ ਦਿੱਤਾ।
ਇਹ ਰਾਜ ਇੱਥੇ ਡੇਗਤਾ ਜੀ, ਕੁੱਟ ਮਾਰ ਕੇ ਜੀ ਉਹਨਾਂ ਨੇ, ਇਹਦੇ ਸਹੁਰਿਆਂ ਨੇ ਜੀ, ਸਹੁਰੇ ਪਰਿਵਾਰ ਨੇ ਵੀ ਮਾਰਿਆ ਜੀ ਇਹ। ਸਾਡਾ ਪਹਿਲਾਂ ਬਹੁਤ ਹੋ ਗਈ ਸੀ 7 ਮਹੀਨੇ, ਉਦੋਂ ਦਾ ਚੱਲੀ ਜਾਂਦਾ ਜੀ। ਦੋ ਕੇਸ ਵੀ ਕਰਤੇ ਜੀ ਮੇਰੇ ਤੇ, ਇੱਕ ਤਾਂ ਦਾਜ ਦਾ ਤੇ ਇੱਕ ਖਰਚੇ ਦਾ ਜੀ। ਨਾਲੇ ਕਹਿੰਦੇ ਤੁਹਾਨੂੰ ਫੌਜ ਤੋਂ ਚੁਕਾਵਾਂਗੇ। ਉਦੋਂ ਪਹਿਲਾਂ ਬਹੁਤ ਧਮਕੀਆਂ ਦਿੱਤੀਆਂ ਨੇ ਜੀ PLT ਸਾਹਿਬ ਰੋਡਵੇਜ 'ਚ।
ਤੇ ਧਰਨਾ ਕਿਉਂ ਲਾਉਣਾ ਪਿਆ ਤੁਹਾਨੂੰ ਅੱਜ ਇੱਥੇ?
ਇਹ ਤਾਂ ਧਰਨਾ ਹੀ ਤਾਂ ਲਾਉਣਾ ਪਿਆ, ਮੇਰੀ ਸੁਣੀ ਨਹੀਂ ਕਿਸੇ ਨੇ ਜੀ। 6 ਮਹੀਨੇ ਹੋ ਗਏ ਮੈਨੂੰ ਇਹਨਾਂ ਮਗਰ ਫਿਰਦੇ ਨੂੰ। ਮੰਗ ਅਸੀਂ ਇਹੀ ਕਰਦੇ ਜੀ, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਹੈ, ਸਹੁਰੇ ਪਰਿਵਾਰ ਨੂੰ।
ਸਾਨੂੰ ਇਨਸਾਫ ਮਿਲੇ।
ਸਾਥ ਮਿਲੇ ਜੀ ਸਾਨੂੰ।
ਇਹ ਮਾਮਲਾ ਜੀ ਗੁਰਦੀਪ ਸਿੰਘ ਪੁੱਤਰ ਬਲਮ ਸਿੰਘ, ਪਿੰਡ ਦਰਿਆਪੁਰ ਕਲਾਂ, ਉਹ ਨੌਜਵਾਨ ਦਾ ਕਤਲ ਹੋਇਆ ਹੈ ਤੇ 3-4 ਦਿਨ ਪਹਿਲਾਂ ਕੁਝ ਅਣਪਛਾਤੇ ਬੰਦਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹ ਪੀਜੀਆਈ ਦਾਖਲ ਰਿਹਾ। ਪੀਜੀਆਈ ਤੇ ਮਤਲਬ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਤੇ ਹੋਰ ਜਨਤਕ ਜਥੇਬੰਦੀਆਂ ਵੱਲੋਂ ਵੀ ਦੋਸ਼ੀਆਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਇਹ ਧਰਨਾ ਦਿੱਤਾ ਗਿਆ।
ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।